ਸਵਾਗਤ ਆ ਮਿੱਤਰੋ PB ਉਨੱਤੀ Dhudike ਚੈਨਲ ਤੇ। ਅੱਜ ਆਪਾਂ ਤੁਹਾਨੂੰ ਇੱਕ ਬਹੁਤ ਹੀ ਸ਼ੌਕੀਨ ਜਿਹੜੀ ਝੋਟੀ ਦਿਖਾਉਣ ਲੱਗੇ ਆ। ਝੋਟੀ ਦੇ ਮਾੜੀ ਜੀ ਨਾ ਥਣਾਂ ਵੱਲ ਨਿਗਾਹ ਮਾਰ ਲਿਓ ਵੀ ਤੁਹਾਨੂੰ ਕੁਛ ਪਤਾ ਲੱਗਦਾ ਕਿ ਨਹੀਂ ਪਤਾ ਲੱਗਦਾ, ਤੇ ਉਹ ਵੀ ਆਪਾਂ ਬਾਅਦ ਚ ਦੱਸ ਦਿੰਦੇ ਆ ਵੀ ਮੈਂ ਇਹ ਗੱਲ ਕਿਉਂ ਕਹੀ ਆ। ਮੱਝ ਦਾ ਲੇਵਾ ਲੂਆ ਬਹੁਤ ਸੋਹਣਾ ਵਾ ਤੇ ਸ਼ੌਕੀਨ ਮੱਝ ਆ। ਬਾਈ ਹੁਣਾਂ ਨੇ ਕਰਨੀ ਆ ਸੇਲ, ਸਾਰੀ ਗੱਲਬਾਤ ਆਪਾਂ ਬਾਈ ਹੁਣਾਂ ਨਾਲ ਵੀਡੀਓ ਦੇ ਵਿੱਚ ਕਰਾਂਗੇ। ਤੇ ਵੱਡੀ ਗੱਲ ਇਹੀ ਆ ਮਿੱਤਰੋ ਕਿ ਜਿਹੜਾ ਮੱਝ ਦਾ ਰੇਟ ਆ ਬਾਈ ਹੁਣੀ ਕਹਿੰਦੇ ਉਹ ਵੀ ਆਪਾਂ ਵੀਡੀਓ ਦੇ ਵਿੱਚ ਕਰਾਂਗੇ। ਲੈ ਵੀ ਮਿੱਤਰੋ ਮਾਰ ਲਿਓ ਕਰਾਂ ਦੀ ਮਾੜੀ ਜੀ ਨਿਗਾਹ, ਕਰਮਾਂ ਵਾਲੀ ਦੇ ਥਣਾਂ ਵੱਲ ਨੂੰ ਨਿਗਾਹ ਮਾਰ ਲਿਓ। ਲੇਵਾ ਲੂਵਾ ਬਹੁਤ ਸੋਹਣਾ ਬਣਾਇਆ, ਪਰ ਬੱਕਰੀ ਵਾਂਗੂ ਮੱਝ ਦੇ ਦੋ ਥਣ ਹੀ ਆ। ਇਹ ਦੋ ਥਣ ਜਮਾਂਦਰੂ ਹੀ ਥਣ ਆ, ਕੋਈ ਚੋਣ ਚੋਣ ਚ ਕੋਈ ਦਿੱਕਤ ਨਹੀਂ ਆਉਂਦੀ ਗੀ ਮੱਝ ਨੂੰ। ਤੇ ਉਹ ਆਪਾਂ ਬਾਈ ਨਾਲ ਕਰਦੇ ਆ ਗੱਲ ਵੀ ਇਹ ਦੋ ਥਣਾਂ ਵਾਲੀ ਵੀ ਕੀ ਰਾਜ ਆ ਜਾਂ ਘਰ ਦੀ ਆ ਜਾਂ ਕਿਵੇਂ ਇਹ ਲੈ ਕੇ ਆਏ ਸੀ। ਬਾਈ ਜੀ ਸਵਾਗਤ ਹੈ ਤੁਹਾਡਾ ਆਪਣੇ ਚੈਨਲ ਦੇ ਉੱਪਰ।
ਤੁਹਾਡਾ ਵੀ ਬਾਈ ਬਹੁਤ ਸਵਾਗਤ ਆ।
ਇਹ ਆਪਾਂ ਕਰਮਾਂ ਵਾਲੀ ਦੀ ਗੱਲ ਕਰਦੇ ਆ, ਜਿਵੇਂ ਆਪਾਂ ਦਰਸ਼ਕਾਂ ਨੂੰ ਚਲੋ ਪਹਿਲਾਂ ਹੀ ਦੱਸ ਦਿੰਦੇ ਆ ਵੀ ਮਿੱਤਰੋ ਇਹ ਜਿਹੜੀ ਮੱਝ ਆ ਇਹ ਆਪਾਂ ਚਾਰ ਥਣ ਨਹੀਂ, ਇਹਦੇ ਦੋ ਥਣ ਆ, ਜਿਹਨੂੰ ਕਿ ਕੀ ਕਹਿ ਦਿੰਦੇ ਆ ਜੀ ਆਪਣਾ ਦੁੱਲ ਕਹਿ ਦਿੰਦੇ ਆ ਜੀ।
ਹਾਂਜੀ ਹਾਂਜੀ, ਦੁੱਲ ਕਹਿ ਦਿੰਦੇ ਜੀ।
ਦੁੱਲ ਬਾਈ ਜੀ ਇਹ ਜਿਵੇਂ ਤੁਸੀਂ ਲੈ ਕੇ ਆਏ ਪਹਿਲਾਂ ਮੱਝ, ਇਹ ਆਮ ਤੌਰ ਤੇ ਹਰੇਕ ਹੀ ਚਾਰਾਂ ਥਣਾਂ ਵਾਲੀ ਭਾਲ ਦਿੰਦਾ, ਤੁਸੀਂ ਦੁੱਲ ਹੀ ਕਾਹਤੋਂ ਲੈ ਕੇ ਆਏ ਪਹਿਲਾਂ ਇਹ ਦੱਸੋ ਜੀ।
ਹਾਂਜੀ, ਸਾਨੂੰ ਸ਼ੌਂਕ ਸੀਗਾ ਜੀ ਦੁੱਲ ਦਾ।
ਅੱਛਾ, ਹਾਂ, ਤੇ
ਹਾਂਜੀ, ਤੇ ਬਹੁਤ ਕਰਮ ਵਾਲੀ ਹੁੰਦੀ ਆ।
ਠੀਕ ਆ ਜੀ,
ਹਾਂਜੀ, ਇਹਦੇ ਕਰਕੇ ਅਸੀਂ ਕਿਹਾ ਵੀ ਦੁੱਲ ਪਹਿਲੋਂ ਵੀ ਸੀਗੀ ਸਾਡੇ ਕੋਲ, ਅੱਜ ਤੋਂ ਵੀਹ ਸਾਲ ਪਹਿਲੋਂ, ਉਦੋਂ ਵੀ ਦੁੱਲ ਸੀਗੀ।
ਹਾਂਜੀ। ਅੱਛਾ, ਜਾਣੀ ਦੀ ਇੱਕ ਮਨ ਦੇ ਵਿੱਚ ਰੀਝ ਹੀ ਸੀ ਵੀ ਦੋ ਥਣਾਂ ਵਾਲੀ ਹੋਵੇ ਮੱਝ।
ਹਾਂਜੀ ਹਾਂਜੀ ਹਾਂਜੀ।
ਤੇ ਇਹਦੇ ਬਾਈ ਜਿਵੇਂ ਮੰਨ ਲਓ ਵੀ ਚੋਣ ਚਾਣ ਚ ਕੋਈ ਦਿੱਕਤ ਆਉਂਦੀ ਹੋਵੇ?
ਨਾ ਨਾ, ਇਹ ਗਾਈਆਂ ਨੂੰ ਵੀ ਪੋਲੀ ਧਾਰ ਬੈਠੀ ਤੇ ਆਪੇ ਨਿਕਲ ਹੀ ਜਾਂਦਾ ਦੁੱਧ, ਇੰਨੀ ਜ਼ਿਆਦਾ ਪੋਲੀ ਧਾਰ ਹੈ ਇਹਦੀ।
ਅੱਛਾ, ਤੇ ਦੁੱਧ ਦੁੱਧ ਤਾਂ ਨਹੀਂ ਘੱਟ ਆਉਂਦਾ?
ਨਾ ਜੀ ਨਾ, ਪੂਰਾ ਫੁੱਲ ਆ ਦੁੱਧ, ਜਿੰਨਾ ਆਮ ਦਿੰਦੀਆਂ ਮੱਝਾਂ ਉਵੇਂ ਹੀ ਆ।
ਠੀਕ ਹੈ ਜੀ। ਹੂੰ ਮਿੱਤਰੋ ਬਾਈ ਕਹਿੰਦਾ ਵੀ ਚੋਣ ਚੋਣ ਚ ਵੀ ਮੱਝ ਤੇ ਕੋਈ ਦਿੱਕਤ ਨਹੀਂ ਆਉਂਦੀ, ਦੁੱਲ ਮੱਝ ਆ ਇਹ। ਤੁਹਾਨੂੰ ਮੈਂ ਦੱਸ ਦਿੰਦਾ ਵੀ ਇਹਦੇ ਦੋ ਥਣ ਹੀ ਆ, ਤੇ ਜੇ ਲੇਵੇ ਤੇ ਆਪਾਂ ਗੱਲ ਕਰਕੇ ਹੋਰ ਕੋਈ ਥਣਾਂ ਦਾ ਨਿਸ਼ਾਨ ਵੀ ਹੈ ਨਹੀਂਗਾ। ਤੁਸੀਂ ਥਣ ਚੰਗੀ ਤਰ੍ਹਾਂ ਚੈੱਕ ਕਰ ਲਓ, ਜਿਵੇਂ ਮੰਨ ਲਓ ਬੱਕਰੀ ਦੇ ਦੋ ਥਣ ਹੁੰਦੇ ਨਾ, ਆਈਂ ਦੋ ਥਣ। ਤੇ ਬਾਈ ਹਨਾ ਦੁੱਧ ਦੁੱਧ ਦਾ ਤਾਂ ਕੋਈ ਚੱਕਰ ਨਹੀਂ ਹਨਾ, ਤੁਸੀਂ ਪਹਿਲਾਂ ਵੀ ਦੱਸਿਆ ਜਿਵੇਂ ਚਾਰਾਂ ਥਣਾਂ ਚੋਂ ਦੁੱਧ ਹੁੰਦਾ ਆਈਂ ਆਉਂਦਾ ਹਨਾ ਜੀ।
ਹਾਂਜੀ
ਤੇ ਬਾਈ ਚਲੋ ਕਰਮਾਂ ਵਾਲੀ ਆ, ਜਦੋਂ ਦੀ ਤੁਹਾਡੇ ਘਰੇ ਆਈ ਆ ਕੋਈ ਹੋਇਆ ਹੋਵੇ ਵੀ ਲੌਜੀਕ ਵੀ ਆਪਾਂ ਨੂੰ ਪਤਾ ਲੱਗਿਆ ਵੀ।
ਹਾਂਜੀ, ਆਪਣੇ ਘਰ ਦਾ ਹੀ ਕੋਈ ਪਹਿਲੋਂ ਹੈ ਹੀ ਨਹੀਂ ਸੀ ਸਕੀਮ ਆਹ ਦੇਖ ਲਓ, ਘਰ ਪਾਇਆ ਨਵਾਂ।
ਹਾਂ ਹਾਂ, ਅੱਛਾ,
ਹਾਂ ਜੀ, ਦੋ ਸਾਲਾਂ 'ਚ ਹੀ ਜਾਣੀ ਬਹੁਤ ਇਹਨਾਂ ਫਰਕ, ਟਰੈਕਟਰ ਲਿਆਂਦਾ ਆਪਾਂ, ਸਾਰਾ ਕੁਛ ਹੀ ਜਾਣੀ ਬਹੁਤ ਫਰਕ ਪੈ ਜਾਂਦਾ।
ਹੂੰ ਵੀ ਮੰਨਦੇ ਆ ਵੀ ਵਾਕਈ ਇਹਦੇ ਪੈਰ ਪੈਣ ਨਾਲ ਕੁਛ ਨਾ ਕੁਛ ਘਰ ਦੇ ਵਿੱਚ ਸ਼ੁਭ ਹੋਇਆ।
ਹਾਂ ਜੀ, ਹਾਂਜੀ ਹਾਂਜੀ
ਤੇ ਹੁਣ ਫਿਰ ਬਾਈ ਸੇਲ ਪਰਚੇਜ ਲਈ ਲਾਈ ਆ ਵੀ ਹੁਣ ਮਗਰ ਇਹਦਾ ਹੈਗਾ ਕੋਈ ਰਵਾ?
ਹਾਂਜੀ ਹਾਂਜੀ,
ਅੱਛਾ, ਰਵਾ ਹੈਗਾ। ਉਹਨਾਂ ਕੱਟੀਆਂ ਹੀ ਕੱਟੇ ਆ?
ਕੱਟੀਆਂ ਜੀ।
ਕੱਟੀਆਂ ਪਹਿਲਾਂ ਦੋ ਕੱਟੀਆਂ ਹੀ ਆ ਇਹਦੇ।
ਹਾਂਜੀ ਹਾਂਜੀ, ਪਹਿਲਾਂ ਦੋ ਕੱਟ।
ਠੀਕ ਆ, ਹੁਣ ਤੀਜੇ ਸੂਏ ਸੂਣਾ ਹਨਾ ਜੀ ਇਹਨੇ, ਸਹੀ ਇਹਨੇ ਤੀਜੇ ਸੂਏ ਸੂਣਾ।
ਹਾਂਜੀ,
ਤੇ ਬਾਈ ਕੱਟੀਆਂ ਦੇ ਵੀ ਦੋ ਥਣ ਆਉਂਦੇ ਆ, ਉਹਨਾਂ ਦੇ ਚਾਰ ਆਉਂਦੇ ਜੀ?
ਨਹੀਂ, ਉਹਨਾਂ ਦੇ ਚਾਰ ਆ ਜੀ।
ਉਹਨਾਂ ਦੇ ਚਾਰ ਆਉਂਦੇ ਆ।
ਹਾਂਜੀ,
ਮਿੱਤਰੋ ਕੱਟੀਆਂ ਦੇ ਚਾਰ ਥਣ ਆਉਂਦੇ ਆ। ਮੱਝ ਜਿਹੜੀ ਇਹ ਦੁੱਲ ਮੱਝ ਆ, ਤੇ ਜਿਹੜੇ ਸ਼ੌਕੀਨ ਬੰਦੇ ਆ ਜਾਂ ਜਿਹੜੇ ਪੁਰਾਣੇ ਬੰਦੇ ਆ ਉਹਨਾਂ ਨੂੰ ਹੀ ਪਤਾ ਹੁੰਦਾ ਵੀ ਦੁੱਲ ਨੂੰ ਜਿਹੜਾ ਇਹ ਚੰਗਾ ਮੰਨਦੇ ਆ, ਜਾਣੀ ਦੀ ਜਿਹੜੇ ਆਮ ਤੌਰ ਆਪਣੇ ਵਪਾਰੀ ਆ। ਤੇ ਬਾਈ ਦੁੱਧ ਦੁੱਧ ਕਿੰਨਾ ਕੁ ਦਿੱਤਾ ਇਹਨੇ ਪਹਿਲੇ ਦੂਜੇ ਸੂਏ, ਕੋਈ ਫਰਕ ਦੁੱਧ ਦਾ ਕਿਵੇਂ ਸੀਗਾ ਜੀ?
ਦੁੱਧ ਫੁੱਲ ਹੈ ਜੀ, ਗਿਆਰਾਂ ਸਾਢੇ ਗਿਆਰਾਂ ਬਾਰਾਂ ਲੀਟਰ ਇੱਥੇ ਦੁੱਧ ਇਹਨੇ ਦਿੱਤਾ ਵਾ ਮੱਝ ਨੇ, ਕੋਈ ਇਹਨੂੰ ਹੈ ਨੀ ਗਾ।
ਹੂੰ। ਜਾਣੀ ਦੀ ਦੁੱਧ ਵੀ ਚਾਰਾਂ ਥਣਾਂ ਵਾਲੀਆਂ ਜਿੰਨਾ ਹੀ ਦਿੱਤਾ, ਗਿਆਰਾਂ ਬਾਰਾਂ ਕਿੱਲੋ ਇੰਨਾ ਕੁ ਜਾਣੀ ਦੀ ਦਈ ਜਾਂਦੀ ਆ ਨਾਰਮਲ ਖੁਰਾਕ ਤੇ।
ਹਾਂਜੀ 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 ਹਾਂਜੀ
ਬਾਕੀ ਅਗਲੇ ਦੀ ਸੇਵਾ ਵਾ, ਚੋਣ ਚਾਣ ਚ ਬਾਈ ਜਾਂਦਾ ਵੀ ਪੋਲੀ ਆ ਮੱਝ ਇਹ। ਤੇ ਸ਼ੌਕੀਨ ਬੰਦਾ ਹੀ ਬਾਈ ਹੁਣਾਂ ਨੂੰ ਕਰ ਲਿਓ ਫੋਨ ਕੋਈ। ਨਸਲ ਨੁਸਲ ਚ ਤਾਂ ਪੂਰੀ ਪਿਓਰ ਹੀ ਆ ਮੱਝ, ਸਿੰਗ ਸੁੰਗ ਬਹੁਤ ਕੁੰਡਾ ਵਾ। ਤੇ ਬਾਈ ਫਿਰ ਰੇਟ ਰੂਟ ਆਪਾਂ ਵੀਡੀਓ ਦੇ ਵਿੱਚ ਹੀ ਕਰਾਂਗੇ ਜਾਂ ਕਿਵੇਂ ਆ ਜੀ?
ਹਾਂਜੀ, ਵੀਡੀਓ 'ਚ ਹੀ ਕਰਾਂਗੇ ਆਪਾਂ, ਐਵੇਂ ਹਨਾ ਭਕਾਈ ਜੀ ਵਾਲੀ ਤਾਂ ਕੋਈ ਗੱਲ ਨਹੀਂ ਗੀ ਕਰਦੇ।
ਹੂੰ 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 ਹੂੰ
ਤੇ ਉੱਦਾਂ ਵੀ ਆਪਾਂ ਪੌਣੇ ਦੋ ਲੱਖ ਰੁਪਈਆ ਮੰਗਦੇ ਆ।
ਠੀਕ ਹੈ ਜੀ। ਇੱਕ ਲੱਖ ਤੇ ਪਝੱਤਰ ਹਜ਼ਾਰ ਬਾਈ ਹੁਣੀ ਕਹਿੰਦੇ ਵੀ ਇਹਦਾ ਰੇਟ ਆ। ਤੇ ਬਾਈ ਰੇਟ ਕਿਵੇਂ, ਇੱਕ ਤਾਂ ਸ਼ੌਕੀਨੀ ਤੌਰ ਤੇ ਲਾ ਲਓ, ਇੱਕ ਦੁੱਲ ਦਾ ਕਰਕੇ ਥੋੜਾ ਜ਼ਿਆਦਾ ਹਨਾ ਰੇਟ, ਤੇ ਮਾਣ ਤਾਣ ਹੋ ਜਾਊਗਾ ਇਸ ਰੇਟ ਦੇ ਵਿੱਚੋਂ?
ਹਾਂਜੀ ਹਾਂਜੀ। ਨਹੀਂ, ਮਾੜਾ ਮੋਟਾ ਹੋ ਜਾਊਗਾ ਜੀ, ਪਰ ਉੱਦਾਂ ਰੇਟ ਆਪਾਂ ਜਾਇਜ਼ ਹੀ ਰੱਖਿਆ, ਨਹੀਂ ਤਾਂ ਦੇਖ ਲਓ ਮੰਗਣ ਨੂੰ ਤਾਂ ਬਹੁਤ ਮੰਗੀ ਜਾਂਦੇ ਇਹਨਾਂ ਦੇ, ਚਾਰ ਚਾਰ ਲੱਖ ਤਿੰਨ ਤਿੰਨ ਲੱਖ ਵੀ ਮੰਗੀ ਜਾਂਦੇ।
ਹਾਂ, ਅੱਛਾ, ਠੀਕ ਆ।
ਹਾਂਜੀ।
ਲੈ ਮਿੱਤਰੋ, ਮਾਣ ਤਾਣ ਬਾਈਆਂ ਦਾ ਹੋ ਜਾਊਗਾ ਤੇ ਮਾਣ ਤਾਣ ਥੋੜਾ ਜਿਹਾ ਹੀ ਹੋਊਗਾ ਮਿੱਤਰੋ।
ਸੀਲ ਸੂਲ ਪੂਰੀ ਹੈ ਜੀ।
ਠੰਡੀ ਸੀਲ ਪੂਰੀ ਆ।
ਹਾਂਜੀ ਪੂਰੀ ਆ, ਦੇਖ ਲਓ ਜਿਵੇਂ ਮਰਜ਼ੀ ਕੋਈ ਇਹਨੂੰ ਹੈ ਨੀ ਗਾ, ਕੋਈ ਮੱਝ ਨੂੰ ਕੋਈ ਪਰਵਾਹ ਨਹੀਂ ਗੀ।
ਹੂੰ ਹੂੰ
ਸਿੰਗ ਸੁੰਗ ਬਹੁਤ ਸੋਹਣੇ ਆ।
ਲੈ ਵੀ ਕਰਮ ਵਾਲੀ ਆ ਮਿੱਤਰੋ। ਬਾਈ ਲੋਕੇਸ਼ਨ ਤੇ ਆਪਦਾ ਫੋਨ ਨੰਬਰ ਇੱਕ ਵਾਰੀ ਜ਼ਰੂਰ ਬੋਲ ਦਿਓ ਜੀ, ਤਾਂ ਕਿ ਆਪਣੇ ਜਿਹੜੇ ਦਰਸ਼ਕਾਂ ਨੂੰ ਆਉਣਾ ਜਾਣਾ ਸੌਖਾ ਹੋ ਜਾਏ, ਟਿਕਾ ਕੇ ਦੱਸ ਦਿਓ ਜੀ।
ਕਮਲਜੀਤ ਸਿੰਘ ਸਨ of Sher Singh, ਪਿੰਡ ਤਲਵੰਡੀ ਰਾਏ, ਤਹਿਸੀਲ ਰਾਏਕੋਟ, ਜ਼ਿਲ੍ਹਾ ਲੁਧਿਆਣਾ।
ਹਾਂਜੀ, ਠੀਕ ਹੈ ਜੀ। ਰਾਏਕੋਟ ਜੀ, ਜ਼ਿਲ੍ਹਾ ਲੁਧਿਆਣਾ। ਤੇ
ਰਾਏਕੋਟ ਤੋਂ ਆਪਾਂ ਨੂੰ ਪੰਜ ਕੁ ਕਿਲੋਮੀਟਰ ਨਾਲ।
ਠੀਕ ਹੈ, ਰਾਏਕੋਟ ਤੋਂ ਪੰਜ ਕਿਲੋਮੀਟਰ ਹੀ ਆ, ਜੇ ਮੇਨ ਰੋਡ ਤੋਂ ਆਉਣਾ ਹੋਵੇ ਉਧਰ ਦੀ ਵੀ ਆ ਸਕਦੇ ਨੇ, ਹਲਵਾਰੇ ਵਾਲਾ ਜਿਹੜਾ ਜਾਂਦਾ।
ਹਾਂਜੀ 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 ਉੱਥੋਂ ਨੂਰਪੁਰੋਂ ਆ ਸਕਦਾ ਜੇ ਬੰਦਾ, ਰਾਏਕੋਟ ਮਣੀ ਉੱਥੋਂ ਵੀ ਆ ਸਕਦਾ।
ਹਾਂ, ਹੂੰ, ਉੱਥੋਂ ਵੀ ਆ ਸਕਦੇ। ਠੀਕ ਹੈ ਜੀ। ਮਿੱਤਰੋ ਬਾਈ ਉਹਨਾਂ ਨੇ ਫੋਨ ਨੰਬਰ ਬੋਲ ਦਿਓ ਜੀ।
ਅਠਾਨਵੇਂ ਸੱਤ ਸੌ ਸਤਾਸੀ ਨੱਬੇ ਅੱਠ ਸੌ ਦਸ,
ਹੂੰ ਅਠਾਨਵੇਂ ਸੱਤ ਸੌ ਸਤਾਸੀ ਨੱਬੇ ਅੱਠ ਸੌ ਦਸ।
ਨੱਬੇ ਅੱਠ ਸੌ ਦਸ।
ਬਾਈ ਕਰ ਲਿਓ ਸੰਪਰਕ ਜੇ ਕਿਸੇ ਨੂੰ ਇਹ ਸ਼ੌਕੀਨ ਝੋਟੀ ਚਾਹੀਦੀ ਆ। ਦੋ ਥਾਣਾ ਬਾਈ ਹੁਣੀਆਂ ਦੇ, ਚੋਣ ਚਾਣ ਚ ਕੋਈ ਦਿੱਕਤ ਨਹੀਂ, ਗਾਰੰਟੀ ਵਾਲੀ ਇਹ ਜਾਣੀ ਦੀ ਸ਼ੌਕੀਨ ਝੋਟੀ ਆ। ਤੇ ਬਾਈ ਸੂਣ ਚ ਇਹਦੇ ਕਿੰਨੇ ਕੁ ਦਿਨ ਰਹਿੰਦੇ, ਦੱਸ ਦੱਸ ਦਈਏ ਆਪਾਂ।
ਬਸ ਤੇਈ ਚੌਵੀ ਤਰੀਕ ਨੂੰ ਪੂ- ਦਿਨ ਪੂਰੇ।
ਠੀਕ ਹੈ ਜੀ।
ਹਾਂ, ਉਦੋਂ ਆ ਪੰਜ ਸੱਤ ਦਸ ਦਿਨ ਲੈ ਜਾਂਦੇ ਆ।
ਹਾਂ, ਹਫ਼ਤਾ ਦਸ ਦਿਨ ਲਈ ਜਾਂਦਾ ਕੁਛ ਗਰਮੀ, ਹਾਂ ਗਰਮੀ ਕਰਕੇ ਚਲੋ ਹਫ਼ਤਾ ਤਾਂ ਲਈ ਜਾਊ ਹਜੇ।
ਹਾਂਜੀ ਹਾਂਜੀ, ਹਫ਼ਤਾ ਤਾਂ ਲਈ ਜਾਂਦੇ ਆ ਗਰਮੀ ਕਰਕੇ। ਹਾਂਜੀ ਹਾਂਜੀ
ਲੇਵਾ ਲੂਆ ਫਿਰ ਤਾਂ ਸੋਹਣਾ ਬਣਾਊ ਜਿਵੇਂ ਬਾਈ ਹੁਣ ਵੀ ਤਿਆਰ ਕੀਤਾ ਵਧੀਆ।
ਹਾਂਜੀ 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 ਹਾਂਜੀ।
ਹਾਂ, ਖੁੱਲਾ ਲੇਵਾ ਲੂਵਾ ਐ ਨਹੀਂ ਹੈਗਾ ਵੀ ਲੇਵਾ ਲੂਵਾ ਵੀ ਖੁੱਲਾ ਬਣਾਊ ਮੱਝ ਦਾ, ਜੁੱਸਾ ਜੱਸਾ ਬਹੁਤ ਚੌੜਾ ਵਾ। ਲੈ ਵੀ ਮਿੱਤਰੋ, ਦੁੱਲ ਮੱਝ ਆ, ਸ਼ੌਕੀਨ ਬੰਦਿਆਂ ਦੇ ਲਈ ਆਪਾਂ ਲੱਭ ਕੇ ਲਿਆਏ ਆ। ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਆਪਣੇ ਸੱਜਣਾ ਮਿੱਤਰਾਂ ਨੂੰ, ਕਮੈਂਟ ਕਰਕੇ ਦੱਸਿਓ ਵੀ ਜੇ ਪਹਿਲਾਂ ਕਿਸੇ ਕੋਲੇ ਦੁੱਲ ਮੱਝ ਸੀਗੀ ਜਾਂ ਤੁਸੀਂ ਦੁੱਲ ਮੱਝ ਨੂੰ ਕਿਵੇਂ ਮੰਨਦੇ ਹੋ। ਤੇ ਵੀਡੀਓ ਚੰਗੀ ਲੱਗੀ ਤਾਂ ਲਾਈਕ ਤੇ ਕਮੈਂਟ ਜ਼ਰੂਰ ਕਰਿਓ, ਸ਼ੇਅਰ ਕਰ ਦਿਓ ਮਿੱਤਰੋ। ਜਿਉਂਦੇ ਵਸਦੇ ਰਹੋ, ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਵਿੱਚ। ਧੰਨਵਾਦ ਆ ਦੋਸਤੋ।